ਕਿੰਨਾ ਕੁ ਇਸ ਵੇਲੇ ਜਿਹੜਾ ਟਰੱਕਿੰਗ ਡਰਾਈਵਰ ਆ, ਤੇ ਉਹ ਕਿੰਨਾ ਕੁ ਬਾਦਰ ਹੋਇਆ, ਕਿੰਨੀ ਕੁ ਤਾਦਾਦ, ਉਹਦੀ ਕੋਈ ਗਿਣਤੀ ਹੈ?
2 ਲੱਖ ਡਰਾਈਵਰ ਹੈਗਾ ਜਿਹੜਾ ਕਿ ਨਾਨ ਡੋਮੀਸਾਈਲ ਹੈ, ਜਿਹਦੇ ਕੋਲ ਵਰਕ ਪਰਮਿਟ ਨਹੀਂ, ਉਹਦੇ ਇਹਨਾਂ ਨੇ ਲਾਇਸੈਂਸ ਜਿਹੜੇ ਕੈਂਸਲ ਕੀਤੇ ਆ ਜਾਂ ਕਰਨੇ ਆ।
ਗ੍ਰੀਨ ਕਾਰਡ ਵਾਲੇ ਆ ਜਾਂ ਸਿਟੀਜ਼ਨ ਵੀ ਆ, ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਆ ਬੜੇ ਲਾਰਜ ਸਕੇਲ ਤੇ ਕੀਤੀ ਜਾਂਦੀ ਆ, ਉਹਨਾਂ ਬਾਰੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ, ਉਹਦੇ ਵਾਸਤੇ ਜਿਹੜਾ ਗ੍ਰੀਨ ਕਾਰਡ ਹੋਲਡਰਾਂ ਨੂੰ ਅਸੀਂ ਐਡਵਾਈਸ ਕਰਦੇ ਹਾਂ ਵੀ ਨਾ ਟਰੈਵਲ ਕਰੇ ਅਨਲੈਸ ਕਿ ਕੋਈ ਬਹੁਤ ਹੀ ਜ਼ਰੂਰੀ ਆ। ਸਿਟੀਜ਼ਨ ਵੀ ਜਿਹਨੇ ਅਸਾਈਲਮ ਲਿਆ ਹੋਇਆ, ਉਹਨੂੰ ਨਹੀਂ ਜਾਣਾ ਚਾਹੀਦਾ। ਕਈਆਂ ਨੂੰ ਮੇਰੇ ਧਿਆਨ 'ਚ ਆਇਆ ਵੀ ਪੁੱਛਿਆ ਗਿੱਛਿਆ ਗਿਆ ਏਅਰਪੋਰਟ ਤੇ ਬਹੁਤ।
ਕਿ ਇਮੀਗ੍ਰੇਸ਼ਨ ਦੀ ਤੁਹਾਡੀ ਇਸ ਵੇਲੇ ਜਿਹੜੀ ਪਾਲਿਸੀ ਆ, ਆਈਸ ਦੀ ਜੋ ਪਾਲਿਸੀ ਆ ਜਾਂ ਪ੍ਰੈਜ਼ੀਡੈਂਟ ਦੀ ਪਾਲਿਸੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੁਰਾਣੀਆਂ ਸਰਕਾਰਾਂ ਵੇਲੇ ਹੁੰਦਾ ਸੀ ਵੀ ਜਿਹੜੇ ਬੰਦੇ ਦਾ ਕ੍ਰਿਮੀਨਲ ਰੈਕੋਰਡ ਹੈ ਜਾਂ ਕਿਸੇ ਨੇ ਕੋਈ ਅਮਰੀਕਾ ਦੇ ਇੰਟਰਸਟ ਦੇ ਖਿਲਾਫ ਆ, ਉਹੋ ਜਿਹੇ ਬੰਦਿਆਂ ਨੂੰ ਡਿਪੋਰਟ ਕਰਦੇ ਸੀ। ਪਰ ਇੱਥੇ ਹੁਣ ਇਹ ਅੱਜ ਕੱਲ੍ਹ ਜਿਹੜੇ ਵੀ ਬੰਦੇ ਕੋਈ 2 ਸਾਲ ਪਹਿਲਾਂ ਆਇਆ, 3 ਸਾਲ ਪਹਿਲਾਂ ਆਇਆ, ਤੇ ਉਹਨਾਂ ਨੂੰ ਵੀ ਸੋ ਡਿਪੋਰਟ ਕਰਦੇ ਆ। ਬਾਰਡਰ ਸਖਤੀ ਤਾਂ ਹੈ ਹੀ ਆ। ਮੈਂ ਸੁਣ ਰਿਹਾ ਵੀ ਜਿਨ੍ਹਾਂ ਦੇ ਲਾਇਸੈਂਸ ਅਜੇ ਵੈਲਿਡ ਵੀ ਆ, ਉਹਨਾਂ ਨੂੰ ਵੀ ਚਿੱਠੀਆਂ ਆ ਰਹੀਆਂ DMV ਦੀਆਂ ਵੀ ਇੱਥੇ ਆਓ, ਆਪਣਾ ਮੈਡੀਕਲ ਦੁਬਾਰਾ ਦਿਓ ਜਾਂ ਇਸ ਤਰ੍ਹਾਂ ਕੁਛ ਆ। ਸੋ ਇਸ ਕਰਕੇ 58,000 ਬੰਦਾ ਸਾਡਾ ਅਫੈਕਟ ਹੋਊਗਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ, Sabrang TV ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਉੱਘੇ ਅਟਾਰਨੀ ਵਕੀਲ, ਜਿਨ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਬੇਮਿਸਾਲ ਨੇ ਇਮੀਗ੍ਰੇਸ਼ਨ ਤਰਫ ਤੋਂ, ਇਮੀਗ੍ਰੇਸ਼ਨ ਡਿਪਾਰਟਮੈਂਟ ਦੀਆਂ ਜਿਹੜੀਆਂ ਸੇਵਾਵਾਂ ਲੋਕਾਂ ਨੂੰ ਦਿੰਦੇ ਨੇ, ਆਪਣੇ ਕਲਾਇੰਟ ਨੂੰ ਦਿੰਦੇ ਆ, ਉਹਦੀ ਕੋਈ ਰੀਸ ਨਹੀਂ। ਮੇਰੀ ਮੁਰਾਦ ਹੈ ਜਸਪ੍ਰੀਤ ਸਿੰਘ ਜੀ ਅਟਾਰਨੀ, ਜਿਨ੍ਹਾਂ ਦੇ ਆਫਿਸ ਅਮਰੀਕਾ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਨੇ। ਅੱਜ ਵਾਸ਼ਿੰਗਟਨ ਦੌਰੇ ਉੱਤੇ ਆਏ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵਾਸ਼ਿੰਗਟਨ DC ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਲੀਡਰਾਂ ਨੂੰ ਮਿਲੇ ਆ ਔਰ ਸਿਆਸੀ ਹਲਚਲ ਇੱਥੇ ਕੀ ਹੈ। ਇਮੀਗ੍ਰੇਸ਼ਨ ਦੀ ਜੇ ਗੱਲ ਕਰੀਏ ਤੇ ਉਹ ਵੀ ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਕਿ ਇਮੀਗ੍ਰੇਸ਼ਨ ਦੀ ਤੁਹਾਡੀ ਇਸ ਵੇਲੇ ਜਿਹੜੀ ਪਾਲਿਸੀ ਆ, ਆਈਸ ਦੀ ਜੋ ਪਾਲਿਸੀ ਆ ਜਾਂ ਪ੍ਰੈਜ਼ੀਡੈਂਟ ਦੀ ਪਾਲਿਸੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰਦਾਰ ਜਸਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Sabrang TV ਤੇ।
ਬਹੁਤ ਧੰਨਵਾਦ ਜੀ ਤੇ ਸਾਰੇ ਸਰੋਤਿਆਂ ਦਾ ਤੇ ਹੁੰਦਲ ਸਾਹਿਬ ਦਾ, ਜੋ ਕਿ ਮੇਰੇ ਪਰਮ ਮਿੱਤਰ ਨੇ। ਤੇ ਬੇਸਿਕਲੀ ਇਹ ਆ ਕਿ ਇਮੀਗ੍ਰੇਸ਼ਨ ਬਾਰੇ ਤਾਂ ਅੱਜ ਕੱਲ੍ਹ ਜਿਹੜੀ ਸਖਤੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਇਹ ਸਰਕਾਰ ਦੀ ਨੀਤੀ ਆ ਕਿ ਜਿਹੜੇ ਬੰਦੇ ਇੱਥੇ ਅਨਡਾਕੂਮੈਂਟਡ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ ਵੱਧ ਤੋਂ ਵੱਧ। ਪੁਰਾਣੀਆਂ ਸਰਕਾਰਾਂ ਵੇਲੇ ਹੁੰਦਾ ਸੀ ਵੀ ਜਿਹੜੇ ਬੰਦੇ ਦਾ ਕ੍ਰਿਮੀਨਲ ਰੈਕੋਰਡ ਹੈ ਜਾਂ ਕਿਸੇ ਨੇ ਕੋਈ ਡਿਪੋਰਟੇਸ਼ਨ ਪੁਰਾਣੀ ਲੱਗੀ ਆ ਤੇ ਉਹ ਬੰਦੇ ਦਾ ਕੋਈ ਅਮਰੀਕਾ ਦੇ ਇੰਟਰਸਟ ਦੇ ਖਿਲਾਫ ਆ, ਉਹੋ ਜਿਹੇ ਬੰਦਿਆਂ ਨੂੰ ਡਿਪੋਰਟ ਕਰਦੇ ਸੀ। ਪਰ ਇੱਥੇ ਹੁਣ ਇਹ ਅੱਜ ਕੱਲ੍ਹ ਜਿਹੜੇ ਵੀ ਬੰਦੇ ਕੋਈ ਵੀ ਇੱਥੇ ਵੀ ਚਾਹੇ ਕੋਈ 2 ਸਾਲ ਪਹਿਲਾਂ ਆਇਆ, 3 ਸਾਲ ਪਹਿਲਾਂ ਆਇਆ, ਜਿਹਦੇ ਕੋਲ ਵਰਕ ਪਰਮਿਟ ਵੀ ਹੈਗਾ ਤੇ ਉਹਨਾਂ ਨੂੰ ਵੀ ਡਿਟੇਨ ਕਰਕੇ, ਬਿਆਨ ਲੈ ਕੇ ਸੋ ਡਿਪੋਰਟ ਕਰਦੇ ਆ। ਬਾਰਡਰ ਸਖਤੀ ਤਾਂ ਹੈ ਹੀ ਆ ਤੇ ਉਹਦੇ ਨਾਲ ਸਰਕਾਰੀ ਅੰਕੜੇ ਵੀ ਆਏ ਆ ਪਿੱਛੇ ਜਿਹੇ, ਇਹਨਾਂ ਨੇ ਕਿਹਾ ਕਿ 2 ਮਿਲੀਅਨ ਬੰਦਾ ਅਮਰੀਕਾ ਤੋਂ ਚਲੇਗਾ, ਜਿੱਥੋਂ ਤਕਰੀਬਨ 5 ਲੱਖ ਅਸੀਂ ਡਿਪੋਰਟ ਕੀਤਾ, 1.5 ਮਿਲੀਅਨ ਆਪੇ ਹੀ ਚਲਿਆ ਗਿਆ। ਸੋ ਸਖਤੀ ਸਾਰੇ ਪਾਸੇ ਕਾਫੀ, ਜਿਹੜੇ ਲੋਕੀ ਡੇਟਾਂ ਤੇ ਜਾਂਦੇ ਆ ਉਹਨਾਂ ਨੂੰ ਵੀ ਪਰੇਸ਼ਾਨੀ ਆ ਰਹੀ, ਫੜਿਆ ਜਾ ਰਿਹਾ। ਸੋ ਇਸ ਕਿਸਮ ਦਾ ਹਾਲਾਤ ਨੇ।
ਵਕੀਲ ਸਾਹਿਬ, ਗੱਲ ਜੇ ਟਰੱਕਿੰਗ ਦੀ ਕਰੀਏ, ਟਰੱਕਿੰਗ ਇੰਡਸਟਰੀ ਜਿਹੜੀ ਆ ਉਹ ਬਹੁਤ ਇਸ ਵੇਲੇ ਉਹਨੂੰ ਡੈਮੇਜ ਝੱਲਣਾ ਪੈ ਰਿਹਾ, ਬਹੁਤ ਥੱਲੇ ਚਲੀ ਗਈ ਆ। ਔਰ ਕਿੰਨਾ ਕੁ ਇਸ ਵੇਲੇ ਜਿਹੜਾ ਟਰੱਕਿੰਗ ਡਰਾਈਵਰ ਆ, ਉਹ ਕਿੰਨਾ ਕੁ ਬਾਦਰ ਹੋਇਆ, ਕਿੰਨੀ ਕੁ ਤਾਦਾਦ, ਉਹਦੀ ਕੋਈ ਗਿਣਤੀ ਹੈ?
ਟਰੱਕਿੰਗ ਦੀ ਹਾਂਜੀ, ਜਿਹੜੀ ਹੈਗੀ ਆ ਉਹ ਹੈ ਕਾਫੀ, ਕਿਉਂਕਿ ਤਕਰੀਬਨ ਉਹ ਕਹਿ ਰਹੇ ਆ ਕਿ ਜਿਹੜੇ ਨਾਨ ਡੋਮਿਸਾਈਲ CDL ਨੇ, ਟਰੱਕਿੰਗ ਦੇ ਦੋ ਕਿਸਮ ਦੇ ਲਾਇਸੈਂਸ ਹੁੰਦੇ ਆ ਜੀ, ਇੱਕ ਤਾਂ ਜਿਹੜੇ ਹੈਗੇ ਡੋਮਿਸਾਈਲ, ਇੱਕ ਨਾਨ ਡੋਮਿਸਾਈਲ। ਡੋਮਿਸਾਈਲ ਨੇ ਜਿਹੜੇ US citizen ਜਾਂ ਗ੍ਰੀਨ ਕਾਰਡ ਹੋਲਡਰ ਜਾਂ ਜਿਨ੍ਹਾਂ ਕੋਲੇ ਟ੍ਰੀਟੀ ਵੀਜ਼ਾ ਆ, ਕੈਨੇਡਾ ਵਗੈਰਾ ਤੋਂ ਆਉਂਦੇ ਆ, ਮੈਕਸੀਕੋ ਤੋਂ, ਤੇ ਨਾਨ ਡੋਮਿਸਾਈਲ ਨੇ ਜਿਨ੍ਹਾਂ ਕੋਲ ਵਰਕ ਪਰਮਿਟ ਨੇ। ਅੱਗੇ ਪਹਿਲਾਂ ਉਹਨਾਂ ਨੂੰ ਮਿਲਦੇ ਸੀਗੇ ਲਾਇਸੈਂਸ ਤੇ ਹੁਣ ਤਕਰੀਬਨ ਇਹ ਕਹਿੰਦੇ ਵੀ 2 ਲੱਖ ਡਰਾਈਵਰ ਹੈਗਾ ਜਿਹੜਾ ਕਿ ਨਾਨ ਡੋਮਿਸਾਈਲ ਹੈ, ਜਿਹਦੇ ਕੋਲ ਵਰਕ ਪਰਮਿਟ ਨੇ, ਉਹਦਾ ਇਹਨਾਂ ਨੇ ਲਾਇਸੈਂਸ ਜਿਹੜੇ ਕੈਂਸਲ ਕੀਤੇ ਆ ਜਾਂ ਕਰਨੇ ਆ। ਤੇ ਉਹਨਾਂ 'ਚੋਂ 58,000 ਪੰਜਾਬੀ ਆ ਤੇ ਉਹਨਾਂ ਦੇ ਲਾਇਸੈਂਸ ਰੀਨਿਊ ਨਹੀਂ ਹੋਣਗੇ, ਜਿੰਨੀ ਦੇਰ ਹੈਗੇ ਉਹ ਚਲਾ ਸਕਦੇ ਆ। ਪਰ ਮੈਡੀਕਲ ਵਗੈਰਾ ਲਈ ਅੱਜ ਹੁਣ ਚਿੱਠੀਆਂ ਉਹਨਾਂ ਨੂੰ ਵੀ ਆ ਰਹੀਆਂ ਨੇ, ਖਾਸ ਕਰਕੇ ਇੰਗਲਿਸ਼ ਬਾਰੇ ਆ ਰਹੀਆਂ, ਜਾਂ ਮੈਂ ਸੁਣ ਰਿਹਾ ਵੀ ਜਿਨ੍ਹਾਂ ਦੇ ਲਾਇਸੈਂਸ ਅਜੇ ਵੈਲਿਡ ਵੀ ਆ ਉਹਨਾਂ ਨੂੰ ਵੀ ਚਿੱਠੀਆਂ ਆ ਰਹੀਆਂ DMV ਦੀਆਂ ਵੀ ਇੱਥੇ ਆਓ, ਆਪਣਾ ਮੈਡੀਕਲ ਦੁਬਾਰਾ ਦਿਓ ਜਾਂ ਇਸ ਤਰ੍ਹਾਂ ਕੁਛ ਆ। ਸੋ ਇਸ ਕਰਕੇ ਤਕਰੀਬਨ ਕਾਫੀ 58,000 ਬੰਦਾ ਸਾਡਾ ਅਫੈਕਟ ਹੋਊਗਾ ਅਮਰੀਕਾ ਦੇ ਵਿੱਚ ਜਿਨ੍ਹਾਂ ਕੋਲ ਵਰਕ ਪਰਮਿਟ, ਜਿਹੜਾ ਕਿ ਟਰੱਕ ਚਲਾਉਂਦਾ ਇਹਦੇ ਨਾਲ ਜੀ।
ਜਿਵੇਂ ਪੋਲੀਟੀਕਲ ਅਸਾਈਲਮ ਬਾਰੇ ਕਾਫੀ ਤਾਦਾਦ ਦੇ ਵਿੱਚ ਇੰਡੀਅਨ ਲੋਕ ਨੇ ਜਾਂ ਹੋਰ ਕੰਟਰੀਆਂ ਦੇ ਲੋਕ ਆ, ਉਹਨਾਂ ਨੇ ਪੋਲੀਟੀਕਲ ਅਸਾਈਲਮ ਜਿਹੜੀ ਆ ਉਹ ਅਪਲਾਈ ਕੀਤੀ ਹੈ, ਉਹਨਾਂ ਦਾ ਕੋਈ ਭਵਿੱਖ ਕੀ ਹੈ?
ਉਹਨਾਂ ਦਾ ਭਵਿੱਖ ਅਜੇ ਇਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਤਾਂ ਕਾਫੀ ਜ਼ਿਆਦਾ ਮੁਸ਼ਕਲ ਆ, ਕਿਉਂਕਿ ਜੱਜ ਜਿਹੜੇ ਜ਼ਿਆਦਾ ਡਿਨਾਈ ਕਰ ਰਹੇ ਆ ਕੇਸ, ਸੋ ਡਿਨਾਇਲ ਰੇਟ ਜ਼ਿਆਦਾ ਆ। ਪਰ ਅਪੀਲਾਂ ਹੋ ਜਾਂਦੀਆਂ ਨੇ, ਸੋ ਡੇਟਾਂ ਤੇ ਜਾਣ ਜ਼ਰੂਰ, ਐਸੀ ਕੋਈ ਗੱਲ ਨਹੀਂ ਗੀ। ਪਰ ਅੱਗੇ ਨਾਲੋਂ ਜਿਹੜੀ ਜੇ ਪਾਸਿੰਗ ਪਰਸੈਂਟੇਜ, ਜਿਵੇਂ ਅੱਗੇ ਤਕਰੀਬਨ ਅਮਰੀਕਾ 'ਚ 40-50% ਕੇਸ ਪਾਸ ਹੁੰਦੇ ਸੀ, ਜੇ ਫਰਜ਼ ਕਰੋ 10 ਕੇਸ ਉਹ 'ਚੋਂ 4 ਜਾਂ 5, ਹੁਣ ਐਵਰੇਜ ਘਟ ਕੇ 1 ਜਾਂ 2 ਤੇ ਰਹਿ ਗਈ। ਅੱਜ ਵੀ ਪਾਸ ਹੁੰਦੇ ਆ, ਪਰ ਜ਼ਿਆਦਾ ਜਿਹੜੇ ਹੈਗੇ ਆ ਉਹ ਡਿਨਾਈ ਵਗੈਰਾ ਹੋ ਰਹੇ ਆ। ਪਰ ਅਪੀਲਾਂ ਕਰਨ ਦਾ ਮੌਕਾ ਮਿਲਿਆ, ਜੇ ਕਿਸੇ ਦਾ ਪਾਸ ਵੀ ਹੁੰਦਾ, ਜਿਹੜੇ ਸਰਕਾਰੀ ਵਕੀਲ ਆ ਉਹ ਅਪੀਲ ਕਰ ਦਿੰਦੇ ਆ ਜੀ।
ਜਿਵੇਂ ਦੇਖਣ ਚ ਆਇਆ ਕਿ ਕੁਝ ਇੰਡੀਅਨ ਲੋਕ ਜਿਹੜੇ ਆ ਇੰਡੀਆ ਜਾਂਦੇ ਨੇ, ਵਾਪਸ ਆਉਂਦੇ ਆ, ਗ੍ਰੀਨ ਕਾਰਡ ਵਾਲੇ ਆ ਜਾਂ ਸਿਟੀਜ਼ਨ ਵੀ ਆ, ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਆ ਬੜੇ ਲਾਰਜ ਸਕੇਲ ਤੇ ਕੀਤੀ ਜਾਂਦੀ ਆ, ਉਹਨਾਂ ਬਾਰੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ, ਉਹਦੇ ਵਾਸਤੇ ਜਿਹੜਾ ਗ੍ਰੀਨ ਕਾਰਡ ਹੋਲਡਰਾਂ ਨੂੰ ਅਸੀਂ ਐਡਵਾਈਸ ਕਰਦੇ ਹਾਂ ਵੀ ਨਾ ਟਰੈਵਲ ਕਰੇ ਅਨਲੈਸ ਕਿ ਕੋਈ ਬਹੁਤ ਹੀ ਜ਼ਰੂਰੀ ਆ। ਸਿਟੀਜ਼ਨ ਵੀ ਜਿਹਨੇ ਅਸਾਈਲਮ ਲਿਆ ਹੋਇਆ ਉਹਨੂੰ ਨਹੀਂ ਜਾਣਾ ਚਾਹੀਦਾ। ਕਈਆਂ ਨੂੰ ਮੇਰੇ ਧਿਆਨ 'ਚ ਆਇਆ ਵੀ ਪੁੱਛਿਆ ਗਿੱਛਿਆ ਗਿਆ ਏਅਰਪੋਰਟ ਤੇ ਬਹੁਤ ਕਿ ਤੁਸੀਂ ਅਸਾਈਲਮ ਲਿਆ, ਇੰਡੀਆ ਕੀ ਕਰਨ ਜਾਂਦੇ ਹੋ? ਸੋ ਇਸ ਕਰਕੇ ਜਿਨ੍ਹਾਂ ਨੇ ਅਸਾਈਲਮ ਲਿਆ ਖਾਸ ਕਰਕੇ ਉਹ ਇੰਡੀਆ ਜਾਣਾ ਅਵੋਇਡ ਕਰਨ, ਤੇ ਜਿਨ੍ਹਾਂ ਕੋਲ ਕੋਈ ਕ੍ਰਿਮੀਨਲ ਰੈਕੋਰਡ ਹੈਗਾ ਉਹ ਵੀ ਅਵੋਇਡ ਕਰਨਾ ਚਾਹੀਦਾ ਉਹਨਾਂ ਨੂੰ। ਸਿਟੀਜ਼ਨ ਨੂੰ ਤਾਂ ਕ੍ਰਿਮੀਨਲ ਰੈਕੋਰਡ ਦਾ ਜ਼ਿਆਦਾ ਫਰਕ ਨਹੀਂ, ਪਰ ਗ੍ਰੀਨ ਕਾਰਡ ਹੋਲਡਰ ਨੂੰ ਕਾਫੀ ਫਰਕ ਪੈਂਦਾ, ਸੋ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਤੁਸੀਂ ਕੱਲ੍ਹ ਦੇ ਵਾਸ਼ਿੰਗਟਨ ਦੌਰੇ ਤੇ ਆਏ ਹੋ, ਕੱਲ੍ਹ ਤੁਹਾਡਾ ਕੋਈ ਪ੍ਰੋਗਰਾਮ ਸੀਗਾ ਕੈਨੇਡੀ ਸੈਂਟਰ ਦੇ ਵਿੱਚ, ਉੱਥੇ ਕਿਹੜੇ ਕਿਹੜੇ ਲੀਡਰ ਮੌਜੂਦ ਸਨ ਜਾਂ ਕੋਈ ਇਮੀਗ੍ਰੇਸ਼ਨ ਦੀ ਉੱਥੇ ਤੁਹਾਡੀ ਕਿਸੇ ਲੀਡਰ ਦੇ ਨਾਲ ਜਾਂ ਜਨਰਲ ਅਟਾਰਨੀ ਦੇ ਨਾਲ ਗੱਲਬਾਤ ਹੋਈ ਆ ਔਰ ਸਿੱਖਾਂ ਬਾਰੇ ਕੋਈ ਗੱਲਬਾਤ ਹੋਈ ਆ, ਉਹਦਾ ਵੀ ਕੋਈ ਚਾਨਣਾ ਪਾਓ।
ਹਾਂਜੀ, ਕੱਲ ਮੈਂ ਇੱਥੇ ਕੈਨੇਡੀ ਸੈਂਟਰ ਗਿਆ ਸੀ। ਉੱਥੇ ਜਿਹੜੇ ਸਰਜੀਓ ਗੋਰ ਨੇ, ਜਿਹੜੇ ਕਿ ਇੰਡੀਆ ਦੇ ਅੰਬੈਸਡਰ ਬਣੇ ਆ ਨਵੇਂ, ਉਹਨਾਂ ਦੀ ਕਨਫਰਮੇਸ਼ਨ ਹੋਈ ਸੀ। ਉਹਨਾਂ ਦੇ ਆਨਰ ਦੇ ਵਿੱਚ ਰਿਸੈਪਸ਼ਨ ਸੀ ਵਾਈਟ ਹਾਊਸ ਵੱਲੋਂ। ਉੱਥੇ ਸਰਜੀਓ ਗੋਰ ਸੀਗੇ ਤੇ ਰਿਕ ਗਰਨੈਲ, ਜਿਹੜੇ ਕੈਨੇਡੀ ਸੈਂਟਰ ਦੇ ਹੁਣ ਇਸ ਟਾਈਮ ਡਾਇਰੈਕਟਰ ਨੇ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਇਹ, ਜੋ ਕਿ ਐਡਵਾਈਜ਼ਰ ਨੇ ਟਰੰਪ ਦੇ। ਤੇ ਉੱਥੇ ਜਿਹੜੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਸੀਗੇ, ਅਟਾਰਨੀ ਜਨਰਲ ਪੌਮ ਬੌਂਡੀ ਸੀਗੇ ਤੇ ਉਹਨਾਂ ਨਾਲ ਸਾਡੀ ਗੱਲਬਾਤ ਮੇਰੀ ਹੋਈ, ਮੇਰੀ ਸਰਜੀਓ ਗੋਰ ਨਾਲ ਵੀ ਹੋਈ, ਉਹਨਾਂ ਦੇ ਨਾਲ ਵੀ ਹੋਈ ਇਹਦੇ ਬਾਰੇ। ਤੇ ਉਹਨਾਂ ਨੇ ਕਿਹਾ ਕਿ ਮੈਂ ਹਰਮੰਦਰ ਸਾਹਿਬ ਜ਼ਰੂਰ ਜਾਊਂਗਾ, ਮੈਂ ਸਿੱਖਾਂ ਦੀ ਬਹੁਤ ਰਿਸਪੈਕਟ ਕਰਦਾ ਤੇ ਮੈਂ ਉੱਥੇ ਜਾ ਕੇ ਆਊਂਗਾ ਦਰਬਾਰ ਸਾਹਿਬ। ਮੈਂ ਸਿੱਖਾਂ ਬਾਰੇ ਕਿਹਾ ਵੀ ਦਰਬਾਰ ਸਾਹਿਬ ਜਾਓ, ਕਹਿੰਦੇ ਮੈਂ ਜ਼ਰੂਰ ਜਾਊਂਗਾ। ਤੇ ਦੂਜਾ ਉਹਨਾਂ ਨੇ ਕਿਹਾ ਕਿ ਇੰਡੀਆ ਨਾਲ ਸਾਡੇ ਬਹੁਤ ਚੰਗੇ ਸੰਬੰਧ ਨੇ ਤੇ ਮੈਂ ਇਸੇ ਕਰਕੇ ਚੱਲਿਆ ਕਿ ਹੋਰ ਵੀ ਸੰਬੰਧ ਜ਼ਿਆਦਾ ਵਧੀਆ ਬਣਾ ਸਕਣ। ਤੇ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਬਹੁਤ ਰਿਸਪੈਕਟ ਕਰਦੇ ਹੈਗੇ ਪ੍ਰਧਾਨ ਮੰਤਰੀ ਮੋਦੀ ਦੀ ਤੇ ਦੋਨਾਂ ਮੁਲਕਾਂ ਦੇ ਮੇਰੇ ਜਾਣ ਨਾਲ ਸੰਬੰਧ ਹੋਰ ਜ਼ਿਆਦਾ ਬੈਟਰ ਹੋਣਗੇ। ਇੰਡੀਆ ਸਾਡਾ ਬਹੁਤ ਅਲਾਈ ਆ, ਅਸੀਂ ਇੰਡੀਆ ਨੂੰ ਬਹੁਤ ਪਿਆਰ ਕਰਦੇ ਆ, ਰਿਸਪੈਕਟ ਕਰਦੇ ਆ ਤੇ ਸਾਡੇ ਸੰਬੰਧ ਜ਼ਿਆਦਾ ਵਧੀਆ ਹੋਣਗੇ, ਇਹ ਕਿਹਾ ਉਹਨਾਂ ਨੇ।
ਵਕੀਲ ਸਾਹਿਬ, ਜਿਵੇਂ ਇਲੈਕਸ਼ਨਾਂ ਹੋਈਆਂ ਨੇ ਪਿਛਲੇ ਹਫਤੇ ਹੀ, ਜਿਹਦੇ ਵਿੱਚ ਡੈਮੋਕ੍ਰੈਟਿਕ ਪਾਰਟੀ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਸੌਰੀ, ਰਿਪਬਲਿਕਨ ਪਾਰਟੀ ਨੂੰ, ਔਰ ਪ੍ਰੈਜ਼ੀਡੈਂਟ ਦੀਆਂ ਪਾਲਿਸੀਆਂ ਦੇ ਖਿਲਾਫ ਵੀ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਵੋਟ ਪਾਈ ਆ। ਇਹ ਜਿਹੜੀ ਸਿਆਸੀ ਸਥਿਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਲੋਕਾਂ ਦੇ ਵਿੱਚ ਕਾਫੀ ਜਿਹੜੀਆਂ ਨੀਤੀਆਂ ਨੇ ਇਹਦੇ ਤੇ ਰੋਸ ਆ, ਕਿਉਂਕਿ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਸੀ ਪਿਛਲੀ ਵਾਰੀ ਇਹਨਾਂ ਨੂੰ ਕਿ ਕੀਮਤਾਂ ਘਟਣਗੀਆਂ, ਜੋਬਾਂ ਵਧੀਆ ਹੋਣਗੀਆਂ। ਆਪਣੀ ਕਮਿਊਨਿਟੀ ਦੇ ਬਹੁਤ ਲੋਕਾਂ ਨੇ ਵੋਟਾਂ ਪਾਈਆਂ, ਪਰ ਉਹਦੇ ਉਲਟ ਕੀਮਤਾਂ ਵਧੀਆ ਨਹੀਂ ਸਗੋਂ ਜਿਹੜੀਆਂ ਘਟੀਆਂ ਨਹੀਂ, ਸਗੋਂ ਵੱਧ ਗਈਆਂ। ਉਹਦੇ ਨਾਲ ਨਾਲ ਇਮੀਗ੍ਰੇਸ਼ਨ ਐਨਫੋਰਸਮੈਂਟ ਜਿਹੜੀ ਖਾਸ ਕਰਕੇ ਇੰਟਰਨਲ ਆ, ਹੁਣ ਬਾਰਡਰ ਤੇ ਸਖਤੀ ਹੈ, ਉਹ 'ਤੇ ਜ਼ਿਆਦਾ ਲੋਕਾਂ ਨੂੰ ਇਤਰਾਜ਼ ਨਹੀਂ ਜਾਂ ਕ੍ਰਿਮੀਨਲ ਬੰਦਿਆਂ ਨੂੰ ਫੜਨਾ, ਪਰ ਜਿਹੜੇ ਇੱਥੇ ਹਰੇਕ ਨੂੰ ਹੀ ਡੇਟਾਂ ਤੇ ਜਾ ਕੇ ਜਾਂ ਟਰੱਕ ਡਰਾਈਵਰਾਂ ਤੇ ਪ੍ਰੋਬਲਮ ਆ ਰਹੀ, ਜਿਹਨਾਂ ਕੋਲ ਵਰਕ ਪਰਮਿਟ ਨੇ, ਉਹਦੇ ਕਰਕੇ ਲੋਕ ਅਪਸੈਟ ਨੇ, ਬਿਜ਼ਨਸ ਡਾਊਨ ਨੇ। ਤੇ ਉਸ ਤੋਂ ਇਲਾਵਾ ਜਿਹੜੇ ਟੈਰਿਫ ਲਾਏ ਆ, ਉਹਦੇ ਕਰਕੇ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਤੇ ਉਹਦੇ ਕਰਕੇ ਫਿਰ ਲੋਕਾਂ ਨੇ ਖਿਲਾਫ ਵੋਟਾਂ ਪਾਈਆਂ। ਟ੍ਰੈਂਡ ਜਾਰੀ ਆ। ਸੋ ਕਾਫੀ ਜ਼ਿਆਦਾ ਇਹਨਾਂ ਸਟੇਟਾਂ 'ਚ, ਖਾਸ ਕਰਕੇ ਨਿਊ ਜਰਸੀ, ਨਿਊਯਾਰਕ, ਵਰਜੀਨੀਆ, ਕੈਲੀਫੋਰਨੀਆ ਦੇਖਣ ਦਾ ਮੌਕਾ ਮਿਲਿਆ। ਨਿਊ ਜਰਸੀ ਦੇ ਗਵਰਨਰ ਮਾਈਕੀ ਸ਼ੈਰਲ ਜਿਹੜੇ ਬਣੇ ਆ, ਮੇਰੇ ਬਹੁਤ ਪਰਸਨਲ ਫਰੈਂਡ ਨੇ ਬੜੀ ਦੇਰ ਤੋਂ। ਉਹਨਾਂ ਦੀ ਇਲੈਕਸ਼ਨ 'ਚ ਮੈਂ ਦੇਖਿਆ ਤੇ ਲੋਕਾਂ 'ਚ ਕਾਫੀ ਐਤਕੀ ਉਤਸ਼ਾਹ ਸੀ ਵੋਟਾਂ ਪਾਉਣ ਦਾ, ਬਲਕਿ ਜਿਹੜੇ ਇੰਡੀਪੈਂਡੈਂਟ ਸੀਗੇ ਉਹਨਾਂ ਨੇ ਵੀ ਵੋਟਾਂ ਪਾਈਆਂ ਨੇ। ਜਿਹੜੇ ਰਿਪਬਲਿਕਨ ਏਰੀਆ ਦੇ ਵਿੱਚ ਵੋਟਾਂ ਐਤਕੀ ਘੱਟ ਪਈਆਂ ਨੇ, ਲੋਕਾਂ 'ਚ ਕੋਈ ਉਤਸ਼ਾਹ ਨਹੀਂ ਸੀ ਪਾਉਣ ਦਾ ਜੀ।
ਇਹ ਸਨ ਜਸਪ੍ਰੀਤ ਸਿੰਘ ਜੀ ਅਟਾਰਨੀ, ਔਰ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਇਮੀਗ੍ਰੇਸ਼ਨ ਦੀਆਂ ਬਹੁਤ ਆਲਾ ਕਿਸਮ ਦੀਆਂ ਨੇ। ਦੋਸਤੋ, ਦੁਬਾਰਾ ਫਿਰ ਕਿਤੇ ਇਹਨਾਂ ਨਾਲ ਮੁਲਾਕਾਤ ਹੋਈ ਤੇ ਇਮੀਗ੍ਰੇਸ਼ਨ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, Sab Rang TV ਦੇਖਦੇ ਰਹਿਣਾ। ਸਤਿ ਸ਼੍ਰੀ ਅਕਾਲ।